ਅੱਜ ਸਾਰਾ ਦਿਨ ਲੱਗਦਾ ਇੰਜ ਹੈ ਕਿ ਸਿਆਸਤ ਦੇ ਵਿੱਚ ਗੋਲਡੀ ਅਤੇ ਕਾਂਗਰਸੀਆਂ ਨੇ ਛਾਏ ਰਹਿਣਾ। ਗੋਲਡੀ ਤਾਜ਼ੇ-ਤਾਜ਼ੇ ਆਮ ਆਦਮੀ ਪਾਰਟੀ ਵਾਲੇ ਬਣੇ ਐ ਅਤੇ ਪੁਰਾਣੇ ਕਾਂਗਰਸੀ ਉਹਨਾਂ ਨੂੰ ਹੁਣ ਕੁੱਦ ਕੇ ਪੈ ਗਏ। ਸੁਖਪਾਲ ਸਿੰਘ ਖਹਿਰਾ ਨੇ ਬੜੇ ਗੰਭੀਰ ਇਲਜ਼ਾਮ ਲਾਤੇ। ਟੈਲਾਂ ਵੇਚਣ ਦੇ ਇਲਜ਼ਾਮ ਸੁਖਪਾਲ ਖਹਿਰਾ ਨੇ ਲਾਤੇ। ਸੁਖਪਾਲ ਖਹਿਰਾ ਨੇ ਗੋਲਡੀ ਬਾਰੇ ਹੋਰ ਬਹੁਤ ਸਾਰੀਆਂ ਗੱਲਾਂ ਕਹਿਤੀਆਂ। ਇਹਦਾ ਜਵਾਬ ਵੀ ਗੋਲਡੀ ਨੇ ਦਿੱਤਾ। ਗੋਲਡੀ ਨੇ ਕੀ ਜਵਾਬ ਦਿੱਤਾ, ਇਹ ਸੁਣਾਉਂਦੇ ਆ। ਖਹਿਰਾ ਨੇ ਕਿਹੜੇ-ਕਿਹੜੇ ਇਲਜ਼ਾਮ ਲਾਏ ਆ, ਤੁਸੀਂ ਇਹ ਵੀ ਸੁਣੋ।
ਕੱਲ ਦਲਬੀਰ ਸਿੰਘ ਗੋਲਡੀ ਦਾ ਅਚਨਚੇਤ ਜਾਣਾ ਔਰ ਝਾੜੂ ਦਾ ਪੱਲਾ ਫੜਨਾ, ਇਹ ਉਸੇ ਹੀ ਸਾਜ਼ਿਸ਼ਾਂ ਦਾ ਤੇ ਉਸੇ ਦੌਰ ਦਾ ਇੱਕ ਇੱਕ ਛੋਟੀ ਜਿਹੀ ਕੜੀ ਹੈ। ਜਿਹੜੀ ਸਾਡੀ ਕੌਮ ਹੈ ਨਾ, ਇਹਦੇ 'ਚ ਬੜੇ ਯੋਧੇ ਬੜੇ ਹੋਏ ਨੇ ਤੇ ਡੋਗਰੇ ਵੀ ਬੜੇ ਹੋਏ ਨੇ। ਯੋਧੇ ਵੀ ਚੱਲਦੇ ਰਹਿੰਦੇ ਨੇ ਤੇ ਡੋਗਰੇ ਵੀ ਚੱਲਦੇ ਰਹਿੰਦੇ ਨੇ। ਤੁਸੀਂ ਸਾਰੇ ਇਤਿਹਾਸ ਨਾਲ ਵਾਕਫੀਅਤ ਕਰਦੇ ਹੋ। ਮੈਂ ਕਿਸੇ ਨੂੰ ਡੋਗਰਾ ਨਹੀਂ ਕਹਿਣ ਆਇਆ, ਕਿਉਂਕਿ ਦਲਬੀਰ ਗੋਲਡੀ ਨੇ ਜਦੋਂ ਟਿਕਟ ਮੰਗੀ, ਉਹਦਾ ਅਧਿਕਾਰ ਸੀਗਾ। ਉਸਨੇ ਟਿਕਟ ਮੰਗਣ ਤੋਂ ਬਾਅਦ ਮੈਨੂੰ ਆਪਣੇ ਘਰ ਸੱਦਿਆ। ਰਾਜਾ ਵੜਿੰਗ, ਪ੍ਰੈਜ਼ੀਡੈਂਟ ਪੰਜਾਬ ਪ੍ਰਦੇਸ਼ ਕਾਂਗਰਸ, ਬੀਬੀ ਰਜਿੰਦਰ ਕੌਰ ਭੱਠਲ, ਫਾਰਮਰ ਚੀਫ ਮਿਨਿਸਟਰ, ਅਨੇਕਾਂ ਲੀਡਰਾਂ ਦੀ ਹਾਜ਼ਰੀ ਵਿੱਚ ਪੂਰੀ ਗਵਾਹੀ ਭਰੀ ਕਿ ਮੈਂ ਖਹਿਰਾ ਸਾਹਿਬ ਦੇ ਨਾਲ ਆ ਅਤੇ ਮੈਂ ਧੂਰੀ ਹਲਕੇ 'ਚ ਉਹਨਾਂ ਨੂੰ ਜਿਤਾ ਕੇ ਭੇਜੂੰਗਾ। ਆਪਣੇ ਇਲਾਕੇ ਦੇ ਚੰਗੇ ਸੱਜਣ ਸੱਦੇ, ਉਹਨਾਂ ਦੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਵੀ ਉਸ ਦਿਨ ਹਾਜ਼ਰ ਸੀਗੇ। ਔਰ ਮੈਂ ਕਿਉਂਕਿ ਦਲਬੀਰ ਗੋਲਡੀ ਮੇਰੇ ਬੱਚਿਆਂ ਵਰਗਾ, ਤੇ ਮੈਂ ਉੱਥੇ ਕਿਹਾ ਕਿ ਦਲਬੀਰ ਗੋਲਡੀ ਮਹਿਤਾਬ ਖਹਿਰਾ ਮੇਰੇ ਬੇਟੇ ਵਰਗਾ ਹੈ ਔਰ ਇਹਦਾ ਪਰਿਵਾਰ ਮੇਰੇ ਬੱਚਿਆਂ ਵਰਗਾ ਹੈ, ਔਰ ਮੈਂ ਵਾਹਿਗੁਰੂ ਕਰੇ ਕਿ ਸਾਡਾ ਮੌਕਾ ਆਵੇ, ਮੈਂ ਇਸ ਦੀ ਜ਼ਰੂਰ ਇਮਦਾਦ ਕਰੂੰਗਾ। ਲੇਕਿਨ ਉਹਨੇ ਮੇਰੇ ਖਿਆਲ ਮੇਰੀ ਗੱਲ ਦਾ ਯਕੀਨ ਜਾਂ ਭਰੋਸਾ ਨਹੀਂ ਕੀਤਾ। ਫਿਰ ਦੋ ਤਿੰਨ ਦਿਨ ਠਹਿਰ ਕੇ ਮੈਨੂੰ ਫਿਰ ਸੱਦਿਆ ਆਪਣੇ ਘਰ, ਬਹੁਤ ਅੱਛਾ ਖਾਣਾ ਖਵਾਇਆ ਸਵੇਰੇ ਬ੍ਰੇਕਫਾਸਟ ਉਹਦੇ ਸਤਿਕਾਰਯੋਗ ਮੇਰੀ ਬੇਟੀ ਨੇ, ਤੇ ਫਿਰ ਅਸੀਂ ਉੱਥੇ ਗੱਲਾਂ ਬਾਤਾਂ ਕੀਤੀਆਂ। ਫਿਰ ਮੈਨੂੰ ਫਿਰ ਇਲਾਕੇ ਦੇ ਕਾਉਂਸਲਰਸ ਤੇ ਸਰਪੰਚ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀਆਂ ਦੇ ਮੈਂਬਰ ਕਿ ਆਪਾਂ ਕਿੱਦਾਂ ਪਲੈਨਿੰਗ ਕਰਨੀ, ਕੀ ਕਰਨਾ। ਤੇ ਅਚਾਨਕ ਪਰਸੋਂ ਖਬਰ ਆ ਗਈ ਕਿ ਉਹ ਪਾਰਟੀ ਛੱਡ ਕੇ ਜਾ ਰਹੇ ਨੇ। ਤੋਂ ਮੈਨੂੰ ਕੋਈ ਇਤਰਾਜ਼ ਨਹੀਂਗਾ, ਸਾਰਿਆਂ ਨੂੰ ਆਪਣਾ ਆਪਣਾ ਅਧਿਕਾਰ। ਲੇਕਿਨ ਮੈਂ ਇਹ ਕਹਿਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਨੇ ਦਲਬੀਰ ਗੋਲਡੀ ਨੂੰ ਬਹੁਤ ਛੋਟੀ ਜਿਹੀ ਉਮਰ ਵਿੱਚ ਚੌਂਤੀ ਪੈਂਤੀ ਸਾਲ ਵਿੱਚ ਐਮਐਲਏ ਬਣਾਤਾ ਸੀਗਾ। ਇਹ ਕਿਸੇ ਦੇ ਹਿੱਸੇ ਆਉਂਦਾ ਨਹੀਂਗਾ। ਉਹਨੂੰ ਜ਼ਿਲ੍ਹਾ ਕਾਂਗਰਸ ਕਮੇਟੀ ਦਾ ਸੰਗਰੂਰ ਦਾ ਪ੍ਰੈਜ਼ੀਡੈਂਟ ਬਣਾ ਰੱਖਿਆ ਸੀਗਾ, ਇਹ ਵੀ ਕਿਸੇ ਦੇ ਹਿੱਸੇ ਨਹੀਂ ਆਉਂਦਾ। ਉਹਨਾਂ ਨੂੰ ਜਿਹੜਾ ਗਿਲਾ ਹੈ ਕਿ ਮੈਨੂੰ ਸੰਗਰੂਰ ਤੋਂ ਇਲੈਕਸ਼ਨ ਨਹੀਂ ਲੜਾਈ ਲੋਕ ਸਭਾ ਦੀ, ਥੋੜਾ ਬਹੁਤਾ ਆਪਾਂ ਨੂੰ ਆਪਣੀ ਸਟਰੈਂਥ, ਕਮਜ਼ੋਰੀ ਅਤੇ ਤਾਕਤ ਵੀ ਦੇਖਣੀ ਚਾਹੀਦੀ ਹੈ। ਉਹਨਾਂ ਨੂੰ ਸਿਰਫ ਪਚੱਤਰ ਹਜ਼ਾਰ ਵੋਟ ਪਈ ਜਿਹੜੀ ਜਿਮਨੀ ਚੋਣ ਹੋਈ ਜਦੋਂ ਭਗਵੰਤ ਮਾਨ ਨੇ ਸੀਟ ਖਾਲੀ ਕੀਤੀ। ਹੁਣ ਪਚੱਤਰ ਹਜ਼ਾਰ ਵੋਟ ਦਰਸਾਉਂਦੀ ਆ ਕਿ ਉਹਦੀ ਪਕੜ ਕਮਜ਼ੋਰ ਸੀਗੀ। ਇਸ ਕਰਕੇ ਪਾਰਟੀ ਨੇ ਐਨਾਲਾਈਜ਼ ਕਰਨ ਤੋਂ ਬਾਅਦ ਜਿਹੜਾ ਹੈ ਉਹ ਮੇਰੇ ਉੱਤੇ ਜਿਹੜਾ ਹੈਗਾ ਫੈਸਲਾ ਲਿਆ ਵਾ। ਹਾਲਾਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੈਂ ਟਿਕਟ ਮੰਗੀ ਨਹੀਂ ਸੀ, ਲੇਕਿਨ ਜਦੋਂ ਪਾਰਟੀ ਨੇ ਮੈਨੂੰ ਹੁਕਮ ਕਰ ਦਿੱਤਾ ਤਾਂ ਮੈਂ ਸੰਗਰੂਰ ਵਿੱਚ ਪਹੁੰਚ ਗਿਆ। ਹੁਣ ਲੜਾਈ ਦੇ ਅੱਧ ਵਿੱਚ ਪਹੁੰਚ ਕੇ ਜਦੋਂ ਮੇਰੇ ਨਾਲ ਇਹ ਵਿਸ਼ਵਾਸਘਾਤ ਹੋਇਆ, ਮੈਨੂੰ ਥੋੜਾ ਦੁੱਖ ਵੀ ਲੱਗਿਆ। ਲੇਕਿਨ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਮੈਂ ਡੋਲਿਆ ਨਹੀਂਗਾ। ਔਰ ਗੋਲਡੀ ਮੁਤਲਕ ਇਹ ਖਬਰ ਆਈ ਹੈ ਮੈਨੂੰ, ਮੈਨੂੰ ਪਹਿਲਾਂ ਵੀ ਪਤਾ ਸੀਗਾ।
ਕਿ ਉਹਦੇ ਤੇ ਪ੍ਰੈਸ਼ਰ ਪੈ ਰਿਹਾ ਵਾ। ਭਗਵੰਤ ਮਾਨ ਨੇ ਉਹਦੀਆਂ ਮਲਟੀਪਲ ਵਿਜੀਲੈਂਸ ਇਨਕੁਆਇਰੀਆਂ ਖੋਲੀਆਂ ਹੋਈਆਂ। ਕੁਝ ਜਿਮ ਜਿਹੜੇ ਖਰੀਦੇ ਗਏ ਉਹਦੇ ਸਮੇਂ ਦੇ ਵਿੱਚ, ਕਾਂਗਰਸ ਰਾਜ ਵਿੱਚ, ਜਿਹੜੇ ਜਿਮ ਦੀ ਅਸਲ ਕੀਮਤ ਸੱਤਰ ਪਝੱਤਰ ਹਜ਼ਾਰ ਸੀਗਾ, ਉਹ ਸ਼ਾਇਦ ਪੌਣੇ ਦੋ ਦੋ ਲੱਖ ਰੁਪਏ ਦੇ ਲਿਆਂਦੇ ਗਏ। ਮੈਨੂੰ ਇਲਾਕੇ ਦੇ ਲੋਕਾਂ ਨੇ ਨੋਟਿਸ ਭੇਜੇ, ਮੇਰੇ ਫੋਨ 'ਚ ਨੇ। ਘੱਟੋ ਘੱਟ ਪੰਜਾਹ ਸਰਪੰਚਾਂ ਨੂੰ ਬੁਲਾ ਕੇ ਵਿਜੀਲੈਂਸ ਨੇ ਉਹਨਾਂ ਦੀ ਸਟੇਟਮੈਂਟ ਰਿਕਾਰਡ ਕੀਤੀ। ਔਰ ਇਹ ਦੂਸਰਾ ਕਿ ਇੱਕ ਇਹਨਾਂ ਨੇ ਇੰਟਰਲੌਕ ਟਾਇਲ ਦੀ ਫੈਕਟਰੀ ਲਾ ਲਈ ਸੀ ਆਪਣੀ, ਔਰ ਸਾਰੇ ਵੀਡੀਓਜ਼ ਨੂੰ ਤੇ ਸਾਰੀਆਂ ਪੰਚਾਇਤਾਂ ਨੂੰ ਧੱਕੇ ਨਾਲ ਗੋਲਡੀ ਆਪਣੇ ਪਰਿਵਾਰ ਦੀਆਂ ਟਾਈਲਾਂ ਭੇਜਦਾ ਸੀ। ਕੋਈ ਜ਼ਾਤੀ ਗੱਲ ਕਹਿਣ ਵਾਲੀ ਨਹੀਂ ਕਿ ਮੈਂ ਕਹਿਣਾ ਵੀ ਨਹੀਂ ਚਾਹੁੰਦਾ। ਉਹ ਉਹਦੀ ਇੱਛਾ ਵਾ, ਉਸ ਨੂੰ ਮੇਰਾ ਕਿ ਸ਼ੁਭ ਕਾਮਨਾਵਾਂ ਕਿ ਤੂੰ ਜਾ ਕੇ ਜਿਹੜਾ ਝਾੜੂ ਦੇ ਨਾਲ ਮਿਲਿਆ। ਪਰ ਯਾਦ ਰਹੇ, ਇਹ ਖੰਜਰ ਮਾਰਨ ਵਾਲੀ ਪਾਰਟੀ ਆ। ਇਸ ਨੇ ਪ੍ਰਸ਼ਾਂਤ ਭੂਸ਼ਣ ਨੂੰ ਨਹੀਂ ਬਖਸ਼ਿਆ, ਜਿਹਨੇ ਪੰਜ ਕਰੋੜ ਰੁਪਈਆ ਆਮ ਆਦਮੀ ਪਾਰਟੀ ਦੇ ਖਾਤੇ ਵਿੱਚ ਪਾ ਕੇ ਪਾਰਟੀ ਦੀ ਸ਼ੁਰੂਆਤ ਕੀਤੀ। ਸਭ ਤੋਂ ਪਹਿਲਾਂ ਖੰਜਰ ਵੱਜਿਆ ਪ੍ਰਸ਼ਾਂਤ ਭੂਸ਼ਣ ਦੇ, ਫਿਰ ਵੱਜਿਆ ਖੰਜਰ ਯੋਗਿੰਦਰ ਯਾਦਵ ਦੇ, ਫਿਰ ਵੱਜਿਆ ਕੁਮਾਰ ਵਿਸ਼ਵਾਸ ਦੇ, ਫਿਰ ਵੱਜਿਆ ਆਸ਼ੂਤੋਸ਼ ਜਰਨਲਿਸਟ ਦੇ, ਤੇ ਫਿਰ ਪੰਜਾਬ ਵਾਲਿਆਂ ਤੇ ਖੰਜਰ ਵੱਜੇ ਡਾਕਟਰ ਗਾਂਧੀ ਤੇ, ਫੂਲਕਾ ਸਾਹਿਬ ਤੇ, ਘੁੱਗੀ ਤੇ, ਛੋਟੇਪੁਰ ਤੇ, ਖਹਿਰੇ ਤੇ। ਤੇ ਬਚਣਾ ਗੋਲਡੀ ਤੂੰ ਵੀ ਨਹੀਂਗਾ। ਤੇ ਥੋੜੇ ਦੇਰ ਬਾਅਦ ਤੁਸੀਂ ਇਹ ਕਹਿਣਾ ਆਣ ਕੇ ਕਿ ਅਸੀਂ ਵਾਪਸ ਕਾਂਗਰਸ ਵਿੱਚ ਆਉਣਾ ਚਾਹੁੰਦੇ ਆ।
ਜਿਹੜੇ ਆ ਕੱਲ ਦੇ ਪਰਸੋਂ ਦੇ ਵੀਡੀਓ ਵੀਡੀਓ ਪਾ ਰਹੇ ਨੇ ਨਾ, ਤੁਹਾਨੂੰ ਪਿੜ 'ਚ ਮਿਲਾਂਗੇ। ਕੱਲ ਨੂੰ ਪਹੁੰਚ ਰਿਹਾ ਮੈਂ, ਕਰਾਂਗੇ ਗੱਲ ਸਾਰੀ, ਨਿਬੇੜਾਂਗੇ, ਕੱਲੀ ਕੱਲੀ ਗੱਲ ਵਿਦ ਫਿਗਰ ਐਂਡ ਫੈਕਟਸ ਦੱਸੂਗਾ ਵੀ ਕੀ ਕੀ ਕਰਦੇ ਨੇ ਇਹ, ਠੀਕ ਆ। ਲੋਕਾਂ ਦੇ ਘਰ ਬਰਬਾਦ ਕਰਤੇ ਇਹਨਾਂ ਨੇ। ਤੇ ਸਾਰੇ ਪੰਜ ਸੱਤ ਜਾਣੇ ਇਕੱਠੇ ਹੋ ਕੇ ਤੂੰ ਇੱਥੋਂ ਲੈ ਲਾ, ਤੂੰ ਇੱਥੋਂ ਲੈ ਲਾ, ਤੂੰ ਇੱਥੋਂ ਲੈ ਲਾ। ਜਿੰਨੇ ਵੀ ਨੌਜਵਾਨ ਇਹ ਚੀਜ਼ ਦਾ ਸ਼ਿਕਾਰ ਨੇ, ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਓ ਆਪਾਂ ਇਕੱਠੇ ਹੋ ਕੇ ਸਾਡੇ ਮੁੱਖ ਮੰਤਰੀ ਸਾਹਿਬ ਦੀ ਮਦਦ ਕਰੀਏ, ਆਪਾਂ ਤਕੜੇ ਹੋਈਏ, ਕਿਉਂਕਿ ਇਹ ਟੀਮ ਵਰਕ ਆ। ਟੀਮ ਜਦੋਂ ਇੱਕ ਟੀਮ ਬਣਦੀ ਆ ਨਾ, ਉਹ ਉਹ ਫਿਰ ਜਿਹੜਾ ਮਾਹੌਲ ਬਦਲਦੀ ਆ। ਸੋ ਮੈਂ ਮੁੱਖ ਮੰਤਰੀ ਸਾਹਿਬ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ, ਵੱਡੇ ਭਰਾ ਹੀ ਕਹੂੰਗਾ ਮੈਂ ਮੁੱਖ ਮੰਤਰੀ ਸਾਹਿਬ ਤਾਂ ਤੁਸੀਂ ਵੀ ਨਹੀਂ ਕਹਾ ਕੇ ਖੁਸ਼ ਤੇ ਤੁਹਾਨੂੰ ਜਿਹੜਾ ਆਪਣਾ ਪਿਆਰ ਹੀ ਹੈ। ਤੇ ਮੈਂ ਮੀਤ ਬਾਈ ਦਾ ਬਹੁਤ ਧੰਨਵਾਦ ਕਰਦਾ, ਸਾਡੇ ਪੁਰਾਣੇ ਦੋਵਾਂ ਦੇ ਯਾਰੀ ਦੋਸਤੀ ਆ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਹਰ ਫੈਸਲੇ ਦੇ ਨਾਲ ਮੇਰੇ ਨਾਲ ਖੜੇ ਹੋ, ਕਿਉਂਕਿ ਸਭ ਤੋਂ ਵੱਡੀ ਸੈਲਫ ਰਿਸਪੈਕਟ ਆ। ਤੇ ਮੈਨੂੰ ਲੱਗਦਾ ਕਿ ਲੀਡਰ ਤੋਂ ਪਹਿਲਾਂ ਮੈਂ ਇੱਕ ਪੁੱਤ ਹਾਂ, ਮੈਂ ਇੱਕ ਘਰ ਵਾਲਾ, ਮੈਂ ਇੱਕ ਭਰਾ, ਮੈਂ ਇੱਕ ਬਾਪ ਹਾਂ, ਤੇ ਮੇਰੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ ਮੈਂ ਉਹਨਾਂ ਤੋਂ ਸਾਰਿਆਂ ਤੋਂ ਆਸ਼ੀਰਵਾਦ ਲੈ ਕੇ ਤੁਰਿਆ। ਤੇ ਗੁਰੂ ਮਹਾਰਾਜ ਕਿਰਪਾ ਕਰਨਗੇ ਤੇ ਅਸੀਂ ਦੱਬ ਕੇ ਮਿਹਨਤ ਕਰਾਂਗੇ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਸਾਰਿਆਂ ਨੂੰ। ਧੰਨਵਾਦ।
ਤਾਂ ਕੁੱਲ ਮਿਲਾ ਕੇ ਦੇਖਿਆ ਜਾਵੇ, ਮੈਂ ਅੱਜ ਦੇ ਸੀਕੁਐਂਸ ਤੋਂ ਜਾਂ ਜਿੱਦਣ ਦਾ ਆਹ ਇਧਰੋਂ ਜਾ ਬੂਹਾ ਛੱਡ ਕੇ ਦੂਜੇ ਪਾਸੇ ਚਲੇ ਜਾਣਾ, ਦੂਜੇ ਪਾਸਿਓਂ ਤੀਜੇ ਪਾਸੇ, ਤੀਜੇ ਪਾਸੇ ਚੌਥੇ ਪਾਸੇ, ਪੰਦਰਾਂ ਮਿੰਟ ਬਾਅਦ ਆਇਆ ਰਾਮ, ਪੰਦਰਾਂ ਮਿੰਟ ਬਾਅਦ ਗਿਆ ਰਾਮ ਹੋ ਜਾਣਾ, ਜਾਂ ਦੌਰ ਚੱਲਿਆ। ਇਸ ਦੌਰ 'ਚ ਮੈਂ ਇੱਕ ਚੀਜ਼ ਦਾ ਅਨੁਭਵ ਕਰ ਲਿਆ ਕਿ ਜਿਹੜਾ ਸਿਆਸਤ ਅੱਜ ਦੀ ਦੌਰ ਦੀ ਸਿਆਸਤ ਦੇ ਵਿੱਚ ਕਦਰਾਂ ਕੀਮਤਾਂ, ਨੈਤਿਕਤਾ, ਅਸੂਲ, ਵਿਚਾਰਧਾਰਾ, ਇਹਦੀ ਕੋਈ ਥਾਂ ਨਹੀਂ।
ਕੋਈ ਥਾਂ ਨਹੀਂ। ਇਹ ਵੀ ਗੱਲ ਪਤਾ ਲੱਗ ਗਈ ਕਿ ਪੰਜਾਬ ਦੇ ਵਿੱਚ ਵਿਚਰਦੀਆਂ ਸਿਆਸੀ ਪਾਰਟੀਆਂ ਕੋਲੇ ਪੋਲੀਟੀਕਲ ਪ੍ਰੋਸੈਸ, ਪੋਲੀਟੀਕਲ ਥਾਟ ਅਤੇ ਰਾਜਨੀਤਿਕ ਆਰਗੇਨਾਈਜੇਸ਼ਨ, ਜਾਣੀ ਕਿ ਜਿਹਨੂੰ ਕਹਿੰਦੇ ਆ ਕਿ ਸਿਆਸੀ ਜਥੇਬੰਦੀ ਨਾਂ ਦੀ ਕੋਈ ਚੀਜ਼ ਜਿਹੜੀ ਹੈ, ਉਹ ਅੱਜ ਪੰਜਾਬ ਦੇ ਅੰਦਰ ਮੁੱਖ ਧਾਰਾ ਦੀਆਂ ਕਿਸੇ ਵੀ ਪਾਰਟੀ ਦੇ ਕੋਲੇ ਨਹੀਂ। ਉਹ ਬਥੇ ਕਾਮਰੇਡ ਬਥੇਰੇ ਰੋਲਾ ਰੋਲਾ ਪਾਉਂਦੇ ਆ, ਕੰਮ ਉਹਨਾਂ ਦਾ ਵੀ ਖਰਾਬ ਹੀ ਹੈ ਜਥੇਬੰਦਕ, ਸਿਆਸੀ ਜਥੇਬੰਦਕ ਤੌਰ ਦੇ ਉੱਤੇ ਤਾਂ ਦੋਨੇ ਜਿਹੜੀਆਂ ਮੁੱਖ ਧਾਰਾ ਦੀਆਂ, ਕਾਮਰੇਡਾਂ ਦੀਆਂ ਮੁੱਖ ਧਾਰਾ ਦੀਆਂ ਪਾਰਟੀਆਂ ਨੇ ਉਹਨਾਂ 'ਚ ਵੀ। ਪਰ ਜਿਹੜੀਆਂ ਮੇਨ ਸਟਰੀਮ ਦੀਆਂ ਪਾਰਟੀਆਂ ਨੇ, ਅਕਾਲੀ ਦਲ, ਪਾ ਕਾਂਗਰਸ, ਭਾਜਪਾ, ਆਮ ਆਦਮੀ ਪਾਰਟੀ, ਭਾਜਪਾ ਨੂੰ ਸ਼ਾਇਦ ਸਾਈਡ ਤੇ ਵੀ ਰੱਖਦੀ ਹੈ ਪੰਜਾਬ ਦੇ ਅੰਦਰ, ਤਾਂ ਇਹ ਤਿੰਨੇ ਪਾਰਟੀਆਂ, ਇਹਨਾਂ 'ਚ ਸਿਆਸੀ ਜਥੇਬੰਦੀ, ਸਿਆਸੀ ਜਥੇਬੰਦੀ ਦੀ ਸਕੂਲਿੰਗ, ਸਿਆਸੀ ਵਿਚਾਰਧਾਰਾ ਦੀ ਸਕੂਲਿੰਗ ਨਾਂ ਦੀ ਕੋਈ ਚੀਜ਼ ਨਹੀਂ। ਕੋਈ ਕਿੱਧਰ ਆਵੇ, ਕੋਈ ਕਿੱਧਰ ਜਾਵੇ, ਮਿੰਟ 'ਚ ਜੱਫੀਆਂ ਪੈ ਜਾਂਦੀਆਂ, ਮਿੰਟ 'ਚ ਹਾਸੀਆਂ ਖੇਡੀਆਂ, ਤੇ ਦੂਜੇ ਜਿੱਧਰੋਂ ਛੱਡ ਕੇ ਜਾਂਦਾ ਉਹ ਮਿੰਟ 'ਚ ਝੰਡਾ ਚੁੱਕ ਲੈਂਦੇ ਆ ਤੇ ਗਾਲਾਂ ਕੱਢਣ ਲੱਗ ਜਾਂਦੇ ਆ। ਸਥਿਤੀ ਇਹ ਆ, ਮਾੜੀ ਸਥਿਤੀ ਆ। ਉਮੀਦ ਕਰਦੇ ਆ ਕਿ ਜਿਹੜੇ ਲੋਕ ਨੇ ਨਵੇਂ ਆਉਣਗੇ ਤੇ ਇਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰਨਗੇ। ਧੰਨਵਾਦ।